ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਰਚੀਆਂ ਬਣਾ ਕੇ ਪਾ ਦੂੰਗਾ, ਮੇਰਾ ਤੁਹਾਡਾ ਵਾਅਦਾ ਹੈ, ਕਿਉਂਕਿ ਮੈਂ ਜਾਣਦਾ ਹਾਂ, ਮੈਂ ਵਰਕਰਾਂ 'ਚੋਂ ਉੱਠਿਆ ਹਾਂ ਕਿ ਕਿਵੇਂ ਦਰੀਆਂ ਵਿਛਾਈ ਦੀਆਂ ਹੁੰਦੀਆਂ ਨੇ, ਵਰਕਰ ਦਾ ਮਾਨ ਸਨਮਾਨ ਕਿਵੇਂ ਹੋਣਾ ਚਾਹੀਦਾ ਹੈ। ਪੰਜਾਬੀ ਆਦਮੀ ਨੂੰ ਕੁਝ ਨਹੀਂ ਚਾਹੀਦਾ, ਉਹਨੂੰ ਸਿਰਫ ਇੱਕ ਮਾਨ ਤੇ ਸਨਮਾਨ ਚਾਹੀਦਾ ਹੈ। ਅੱਜ ਸ਼ੇਰ ਸਿੰਘ ਘੁਬਾਇਆ ਆਪਣੇ ਕਿਸਾਨਾਂ ਦੇ ਘਰ ਆਇਆ ਯਾਰ, ਗਰੀਬ ਆਦਮੀ। ਕਿਰਪਾ ਕਰਕੇ ਤੁਸੀਂ ਇਹ ਨਾ ਸੋਚੋ ਵੀ 500-700 ਬੰਦਾ ਬੈਠਾ ਇੱਥੇ, ਤੁਹਾਡੀਆਂ ਵੋਟਾਂ ਕਈ ਹਜ਼ਾਰਾਂ ਦੇ ਵਿੱਚ ਨੇ। ਇੱਕ ਵਾਰ ਇਹਨਾਂ ਨੂੰ ਕਾਮਯਾਬ ਕਰੋ। ਜਿਹੜਾ ਪਹਿਲਾਂ ਐਮਪੀ ਸਾਹਿਬ ਬਣਾਇਆ ਸੀ, ਪਿਤਾ ਜੀ ਪੰਜ ਵਾਰ ਮੁੱਖ ਮੰਤਰੀ, ਉਹ ਆਪ ਤਿੰਨ ਵਾਰ ਐਮਪੀ, ਸੈਂਟਰ ਦੇ ਵਿੱਚ ਮਿਨਿਸਟਰ, ਪੰਜਾਬ ਦੇ ਵਿੱਚ ਡਿਪਟੀ ਚੀਫ ਮਿਨਿਸਟਰ ਰਿਹਾ। ਝੂਠ ਤਾਂ ਨਹੀਂ ਬੋਲਦਾ, ਦੱਸੋ।
ਬੜੀ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਦੂਜੀ ਵਾਰ ਪਾਰਲੀਮੈਂਟ ਹਲਕਾ ਫਿਰੋਜ਼ਪੁਰ ਤੋਂ ਟਿਕਟ ਦੇ ਕੇ ਭੇਜਿਆ ਹੈ। ਸੋ ਮੈਂ ਪਹਿਲਾਂ ਵੀ ਸੇਵਾ ਨਿਭਾਈ ਹੈ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਇਹ ਇਲੈਕਸ਼ਨ ਜਿੱਤ ਕੇ, ਇਹ ਇਲੈਕਸ਼ਨ ਜਿਹੜੇ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ, ਜਿੱਤ ਕੇ ਤੇ ਲੋਕਾਂ ਦੀ ਸੇਵਾ ਕਰਾਂਗੇ, ਕੋਈ ਅਸੀਂ ਕਸਰ ਨਹੀਂ ਛੱਡਾਂਗੇ।
ਕੀ ਲੋਕਾਂ ਵਾਸਤੇ ਤੁਸੀਂ ਸੋਚਿਆ ਜੀ, ਐਮਪੀ ਬਣਨ ਜਾ ਰਹੇ ਆ? ਹਾਂਜੀ, ਲੋਕਾਂ ਬਾਰੇ ਕੀ ਸੋਚਿਆ ਜੀ?
ਲੋਕ ਜਿਹੜੇ ਲੋਕ ਮੇਰੇ ਭਰਾ ਨੇ, ਵੱਡੇ ਬਾਪ ਨੇ, ਜਿਨ੍ਹਾਂ ਲੋਕਾਂ ਨੇ ਮੈਨੂੰ ਮਾਣ ਦਿੱਤਾ ਹੈ, ਉਹ ਮੈਂ ਪਰਮਾਤਮਾ ਤੋਂ ਬਾਅਦ ਇਹਨਾਂ ਦਾ ਸਤਿਕਾਰ ਕਰਦਾ ਕਿ ਇਹਨਾਂ ਦੀ ਵਜ੍ਹਾ ਦੇ ਕਰਕੇ ਹੀ ਮੈਨੂੰ ਦੂਜੀ, ਤੀਜੀ ਵਾਰ ਜਿਹੜੀ ਹੈ, ਚੌਥੀ ਵਾਰ ਜਿਹੜਾ ਮੈਂ ਇਲੈਕਸ਼ਨ ਲੜਨ ਜਾ ਰਿਹਾ ਤੇ ਸਾਰੇ ਹੀ ਲੋਕ ਮੇਰੀ, ਮੈਂ ਉਹਨਾਂ ਦੀ ਕਦਰ ਕਰਦਾ, ਮੈਂ ਆਪਣੇ ਤੋਂ ਜ਼ਿਆਦਾ ਕਦਰ ਪਹਿਲਾਂ ਵੀ ਕਰਦਾ ਤੇ ਹੁਣ ਇਸ ਤੋਂ ਬਾਅਦ ਵੀ ਕਰਦਾ ਰਹਾਂਗਾ।
ਜੋ ਤੁਸੀਂ ਵਾਅਦੇ ਕੀਤੇ ਅੱਜ ਲੋਕਾਂ ਦੇ ਨਾਲ ਚੋਣ ਦੇ, ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਕਿੰਨੇ ਕੁ ਵਾਅਦੇ ਪੂਰੇ ਕਰੋਗੇ ਲੋਕਾਂ ਦੇ?
ਜੋ ਵਾਅਦੇ ਅਸੀਂ ਕਰਦੇ ਹਾਂ, ਕਾਂਗਰਸ ਪਾਰਟੀ ਦਾ ਅਸੂਲ ਹੈ, ਪੰਜ ਗਰੰਟੀਆਂ ਜੋ ਸਾਡੀ ਸਰਕਾਰ ਨੇ, ਪਾਰਟੀ ਨੇ ਦਿੱਤੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਾਂਗੇ, ਕਿਸੇ ਨੂੰ ਕੋਈ ਕਸਰ ਨਹੀਂ ਛੱਡਾਂਗੇ ਤੇ ਇੱਕ ਇੱਕ ਵੀਰ ਦਾ ਸਤਿਕਾਰ ਕਰਾਂਗੇ।
ਅੱਜ ਜੋ ਘੁਬਾਇਆ ਸਾਹਿਬ ਜੀ ਨੂੰ ਟਿਕਟ ਮਿਲੀ ਹੈ, ਇਹਦੇ ਬਾਰੇ ਕਿੰਨੀ ਕੁ ਸਪੋਰਟ ਕਰ ਰਹੇ ਆ ਤੁਸੀਂ? ਹਾਂਜੀ।
ਸਪੋਰਟ ਤਾਂ ਸਾਰੀ ਕਾਂਗਰਸ ਪਾਰਟੀ ਕਰ ਰਹੀ ਹੈ। ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਹੈ, ਲੋਕ ਕਹਿ ਰਹੇ ਕਿ ਕਾਂਗਰਸ ਪਾਰਟੀ ਆ ਰਹੀ ਹੈ। ਇਸ ਕਰਕੇ ਇਸ ਇਲਾਕੇ ਨੂੰ ਸਭ ਤੋਂ ਵਧੀਆ ਇਲਾਕਾ ਬਣਾਵਾਂਗੇ। ਜਿਵੇਂ ਇੱਥੇ ਪੀਜੀਆਈ ਆ ਰਿਹਾ ਹੈ, ਸੱਚੇ ਪਾਤਸ਼ਾਹ ਕਿਰਪਾ ਕਰਨ, ਕਾਂਗਰਸ ਦੀ ਸਰਕਾਰ ਆਵੇ, ਬਾਰਡਰ ਵੀ ਖੁਲ੍ਹਾਵਾਂਗੇ। ਇੱਕ ਸਾਡਾ ਜਹਾਜ਼ਾਂ ਦਾ ਅੱਡਾ ਆਇਆ ਸੀਗਾ 2012 ਦੇ ਵਿੱਚ, ਜਿਹੜਾ ਸਾਹਿਬ ਪ੍ਰਕਾਸ਼ ਸਿੰਘ ਬਾਦਲ ਬਠਿੰਡੇ ਲੈ ਗਏ ਸੀ, ਉਹਨੂੰ ਦੁਬਾਰਾ ਲੈ ਕੇ ਆਵਾਂਗੇ। ਇਸ ਕਰਕੇ ਮੈਂ ਸਮਝਦਾ ਕਿ ਹਰ ਘਰ ਦੇ ਵਿੱਚ ਨੌਕਰੀ ਦੇਵਾਂਗੇ। ਉਹਦੇ ਨਾਲ ਨਾਲ ਹੀ ਇਹ ਕਿ ਜਿਹੜੀ ਸਰਕਾਰ 2.5 ਸਾਲ ਤੋਂ ਆਈ ਹੈ, ਇਹ ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਇਹ ਬਦਲਾਅ ਨਹੀਂ, ਬਦਲਾ ਲੈ ਰਹੇ ਨੇ। ਜਿਹੜੀ ਅਸੀਂ 30 ਕਿਲੋ ਕਣਕ ਦਿੰਦੇ ਸੀ, ਉਹ 10 ਕਿਲੋ ਕਰਤੀ ਇਹਨਾਂ ਨੇ। ਇਹ ਸਾਡੀਆਂ ਭੈਣਾਂ ਨੂੰ ਕਹਿੰਦੇ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਿਸੇ ਨੂੰ 25 ਮਹੀਨਿਆਂ ਦਾ ਇੱਕ ਪੈਸਾ ਨਹੀਂ ਮਿਲਿਆ। ਇਹ ਸਭ ਝੂਠਾਂ ਦੀ ਸਰਕਾਰ ਹੈ। ਇਹਦੇ ਨਾਲ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਸ਼ੇ ਕਿੰਨੇ ਵੱਧ ਗਏ ਨੇ। ਕਿਤੇ ਲੁੱਟਾਂ ਖੋਹਾਂ ਹੋ ਰਹੀਆਂ, ਕਿਤੇ ਸਾਡੀਆਂ ਭੈਣਾਂ ਦੀਆਂ ਚੂੜੀਆਂ ਲਾਹੀਆਂ ਜਾ ਰਹੀਆਂ, ਕਿਤੇ ਕੰਨਾਂ ਦੇ ਬਾਲੀਆਂ ਲਾਹੀਆਂ ਜਾ ਰਹੀਆਂ। ਇਸ ਕਰਕੇ ਸਰਕਾਰ ਨੂੰ ਲੋਕਾਂ ਨੇ ਮਨ ਬਣਾ ਲਿਆ ਆਪਦਾ ਕਿ ਸਰਕਾਰ ਨੂੰ ਜਿਹੜਾ ਹੈ ਕਿ ਤੋੜਨਾ ਕਰਨਾ। ਇਸ ਕਰਕੇ ਉਹਦੇ ਵਾਸਤੇ ਅਸੀਂ ਅੱਜ ਜਿੱਦਾਂ ਪਿੰਡਾਂ ਦੇ ਵਿੱਚ ਆਏ ਹਾਂ, ਖਾਸ ਕਰਕੇ ਦਿਹਾਤੀ ਦੇ ਪਿੰਡਾਂ ਦੇ ਵਿੱਚ। ਦਿਹਾਤੀ ਨਰੋਲ ਜਿਹੜਾ ਹੈ, ਮੈਂ ਸਮਝਦਾ ਹਾਂ ਕਿ ਕਾਂਗਰਸ ਦਾ ਪਿੰਡ ਹੈ, ਕਾਂਗਰਸ ਦਾ ਇਲਾਕਾ ਹੈਗਾ। ਉਸ ਇਲਾਕੇ ਦੇ ਵਿੱਚ ਅਸੀਂ ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨ ਦੇ ਵਾਸਤੇ ਆਏ ਹਾਂ। ਦੋਸਤੋ, ਘਬਰਾਓ ਨਾ, ਜਿਹੜੀਆਂ ਤੁਹਾਡੇ ਨਾਲ ਵਧੀਕੀਆਂ ਕੀਤੀਆਂ ਉਹਦਾ ਇੱਕ ਇੱਕ ਦਾ ਗਿਣ ਗਿਣ ਕੇ ਅਸੀਂ ਬਦਲਾ ਲਾਂਗੇ।